ਮੈਮ, ਜਦੋਂ ਮਤਲਬ ਮੈਂ 10 ਸਾਲ ਦੀ ਹੈਗੀ ਸੀ ਨਾ, ਇਹ 9 ਸਾਲ ਦੇ ਸੀ, ਮਤਲਬ 1 ਸਾਲ ਛੋਟੇ ਮੇਰੇ ਕੋਲ ਇਹ। ਮਤਲਬ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ। ਜਿੱਦਾਂ ਮੇਰਾ ਘਰ ਦੋ ਗਲੀਆਂ ਛੱਡ ਕੇ ਸੀ।
ਓਕੇ।
ਤੇ ਮੇਰੇ ਪਾਪਾ ਤੇ ਇਹਨਾਂ ਦੇ ਪਾਪਾ ਇੱਕ ਦੂਜੇ ਨੂੰ ਜਾਣਦੇ ਸੀ। ਤੇ ਮੈਨੂੰ ਨਾ ਛੋਟੀ ਹੁੰਦੀ ਨੂੰ ਨਾ ਖੇਡਣ ਦਾ ਬਹੁਤ ਸ਼ੌਂਕ ਹੁੰਦਾ ਸੀ ਕਿ ਮੇਰੇ ਨਾਲ ਕੋਈ ਖੇਡੇ। ਮਤਲਬ ਗਲੀ 'ਚ ਬੱਚੇ ਤੇ ਹੁੰਦੇ ਸੀ ਮੇਰੇ ਨਾਲ ਖੇਡਣ ਵਾਸਤੇ, ਪਰ ਬਟ ਮੈਂ ਲੜ ਪੈਂਦੀ ਹੁੰਦੀ ਸੀ ਉਹਨਾਂ ਦੇ ਨਾਲ। ਤੇ ਇਹਨਾਂ ਨਾਲ ਮੈਨੂੰ ਬੜਾ ਦਿਲ ਕਰਦਾ ਸੀ ਕਿ ਮੈਂ ਖੇਡਾਂ। ਤੇ ਮੇਰੇ ਨਾਲ ਖੇਡਦੇ ਨਹੀਂ ਹੁੰਦੇ ਸੀ, ਇਹਨਾਂ ਨੂੰ ਗੁੱਡੀਆਂ ਦਾ ਸ਼ੌਂਕ ਹੁੰਦਾ ਸੀ ਕਿ ਮੈਂ ਗੁੱਡੀਆਂ ਉਡਾਉਣੀਆਂ, ਬਸ ਗੁੱਡੀਆਂ ਨੂੰ ਵੇਂਹਦੇ ਹੁੰਦੇ ਸੀ। ਜਦੋਂ ਵੀ ਕੋਈ ਰਸਤੇ 'ਚ ਜਾਣਾ, ਇਹਨਾਂ ਨੇ ਸਿਰਫ ਆਸਮਾਨ ਵੱਲ ਵੇਖੀ ਜਾਣਾ ਕਿਉਂਕਿ ਪਤੰਗ ਤੇ ਨਹੀਂ ਟੁੱਟੀ, ਮੈਂ ਫੜ ਲਾਂ ਜਾ ਕੇ ਇਹਨੂੰ। ਤੇ ਮੈਨੂੰ ਹੁੰਦਾ ਕਿ ਮੇਰੇ ਨਾਲ ਖੇਡਣ, ਤੇ ਮੈਨੂੰ ਇਸ ਗੱਲ ਨੂੰ ਬਹੁਤ ਗੁੱਸਾ, ਮਤਲਬ ਗੁੱਸਾ ਚੜ੍ਹਦਾ ਹੁੰਦਾ ਸੀ ਕਿ ਮੇਰੇ ਨਾਲ ਖੇਡਦੇ ਨਹੀਂ ਆ। ਤੇ ਇੱਦਾਂ ਮਤਲਬ ਬਾਅਦ ਵਿੱਚ ਅਸੀਂ ਆਪਣਾ ਮਤਲਬ ਜੁਆਇੰਟ ਫੈਮਿਲੀ 'ਚ ਚਲੇ ਗਏ, ਅਸੀਂ ਆਪਣਾ ਮਕਾਨ ਲੈ ਲਿਆ, ਫਿਰ ਅਸੀਂ ਜੁਆਇੰਟ ਫੈਮਿਲੀ 'ਚ ਚਲੇ ਗਏ ਅਸੀਂ। ਬਾਅਦ ਵਿੱਚ ਅਸੀਂ 9 ਸਾਲ ਬਾਅਦ ਮਿਲੇ, ਉਹ ਵੀ ਇੰਸਟਾਗ੍ਰਾਮ ਤੇ।
ਮੈਂ ਤੇ ਦੇਖਿਆ, ਇਹਨਾਂ ਦੀ ਆਈਡੀ ਨੂੰ ਦੇਖਿਆ ਸੀ ਤੇ ਬਸ ਥੋੜ੍ਹੀ ਪਹਿਚਾਣ ਆ ਰਹੀ ਸੀ ਕਿ ਉਹੀ ਕੁੜੀ ਹੈਗੀ ਆ ਛੋਟੀ ਵਾਲੀ। ਤੇ ਫਿਰ ਮੈਂ ਮੈਸੇਜ ਕੀਤਾ ਸੀ ਇਹਨਾਂ ਨੂੰ ਤੇ ਬਟ ਕੋਈ ਰਿਪਲਾਈ ਨਹੀਂ ਆਇਆ, ਬਲੋਕ ਕਰਤਾ ਸੀਗਾ।
ਮਤਲਬ ਮੈਂ ਜਾਣਦੀ ਸੀ, ਬਹੁਤ ਮੈਸੇਜ ਕੀਤੇ ਇਹਨਾਂ ਨੇ, ਹੈਲੋ ਮੇਰੇ ਨਾਲ ਗੱਲ ਕਰੋ, ਤੇ ਮੈਂ ਨਾ ਬਲੋਕ ਕਰਤਾ। ਮੈਂ ਕਿਹਾ ਪਤਾ ਨਹੀਂ ਕੌਣ ਮੈਸੇਜ ਕਰੀ ਜਾਂਦੇ ਆ ਮੈਨੂੰ। ਫਿਰ ਬਾਅਦ ਵਿੱਚ ਇਹਨਾਂ ਨੇ ਦੂਸਰੀ ਆਪਣੀ ਪਰਸਨਲ ਆਈਡੀ ਤੋਂ ਮੈਸੇਜ ਕੀਤਾ ਇਹਨਾਂ ਨੇ, ਉਹ 'ਤੇ ਡੀਪੀ ਲੱਗੀ ਹੋਈ ਸੀ ਇਹਨਾਂ ਦੀ। ਮੈਂ ਚੈੱਕ ਕੀਤੀ, ਮੈਂ ਕਿਹਾ ਇਹ ਤੇ ਉਹੀ ਆ ਜਿਹਨੂੰ ਮੈਂ ਨਿੱਕੇ ਹੁੰਦੇ ਕਹਿੰਦੀ ਹੁੰਦੀ ਸੀ ਕਿ ਮੇਰੇ ਨਾਲ ਖੇਡੋ, ਤੇ ਖੇਡਦੇ ਨਹੀਂ ਹੁੰਦੇ ਸੀ। ਤੇ ਮੈਂ ਨਾ ਫਿਰ ਮਤਲਬ ਰਿਕੁਐਸਟ ਐਕਸੈਪਟ ਕਰ ਲਈ ਇਹਨਾਂ ਦੀ ਤੇ ਮੈਂ ਮੈਸੇਜ ਤੇ ਮਤਲਬ ਗੱਲ ਕਰਨ ਲੱਗ ਗਈ। ਇਹਨਾਂ ਨੇ ਮੈਨੂੰ ਕਿਹਾ ਕਿ ਸਾਡਾ ਕੋਈ ਇੱਦਾਂ ਦਾ ਨਹੀਂ ਕਿ ਤੁਸੀਂ ਮੇਰੇ ਗਰਲਫਰੈਂਡ ਬਣ ਜਾਓ, ਠੀਕ ਹੈ, ਜਾਂ ਬੋਆਏਫਰੈਂਡ ਬਣ ਜਾਓ, ਕੋਈ ਇੱਦਾਂ ਦਾ ਸਾਡੀ ਗੱਲ ਨਹੀਂ ਹੋਈ। ਸਿਰਫ ਅਸੀਂ ਜਸਟ ਸਿਰਫ ਇਹੀ ਕਿਹਾ ਇੱਕ ਦੂਜੇ ਨੂੰ ਕਿ ਮਤਲਬ ਅਸੀਂ ਫਰੈਂਡ ਬਣਨਾ ਚਾਹੁੰਦੇ ਹਾਂ। ਫਿਰ ਮੈਨੂੰ ਵੀ ਇਹਨਾਂ ਦੀ ਲਾਈਫ ਬਾਰੇ ਨਹੀਂ ਸੀ ਪਤਾ ਉਦੋਂ ਕਿ ਇਹਨਾਂ ਦੀ ਮੰਮੀ ਪਾਪਾ ਦਾ ਵੀ ਡਿਵੋਰਸ ਹੋ ਗਿਆ, ਨਾ ਇਹਨਾਂ ਨੂੰ ਪਤਾ ਸੀ ਮੇਰੀ ਮੰਮੀ ਪਾਪਾ ਦਾ ਕਿ ਸਾਡਾ ਵੀ ਮਤਲਬ ਮੇਰੇ ਮੰਮੀ ਪਾਪਾ ਦਾ ਡਿਵੋਰਸ ਹੋ ਗਿਆ ਵਾ।